ਬਿਲਕੁਲ ਇਹ ਹੰਗਾਮਾ ਹੋ ਰਿਹਾ ਹੋਟਲ ਦੇ ਬਾਹਰ, ਇੱਕ ਲੜਕੀ ਹੰਗਾਮਾ ਕਰ ਰਹੀ ਹੈ।
ਤਸਵੀਰਾਂ ਦੇਖ ਸਕਦੇ ਹੋ
ਕੀ ਕਰਨ ਆਏ ਸੀ ਇੱਥੇ? ਕੀ ਹੋਇਆ?
ਭੱਜ ਰਹੀ ਆ।
ਬੱਸ ਸਟੈਂਡ ਤੋਂ ਕਸਟਮਰ ਲੈ ਕੇ ਆਈ ਸੀ।
ਤੁਸੀਂ ਰੋਂਦੇ ਕੋ ਰੋਂਦੇ ਕੋ ਰੋਂਦੇ ਕੋ ਪਏ ਹੋ?
ਕਸਟਮਰ ਲੈ
ਬੱਸ ਸਟੈਂਡ ਤੋਂ ਕਸਟਮਰ ਲੈ ਕੇ ਆਈ ਸੀ। ਇਹਨਾਂ ਨੇ ਆਪਣੇ ਰੂਮ ਦੇ ਪੈਸੇ ਲਏ। ਕਸਟਮਰ ਕਹਿੰਦਾ ਮੈਂ ਕੁੜੀ ਨੂੰ ਰੂਮ ਪੈਸੇ ਦੇ ਦਿੱਤੇ। ਕਸਟਮਰ ਨੇ ਮੈਨੂੰ ਪੈਸੇ ਦਿੱਤੇ। ਅੰਕਲ ਨੂੰ ਉੱਪਰ ਬੁਲਾਇਆ। ਅੰਕਲ ਨੇ ਆ ਕੇ ਮੇਰੇ ਮੂੰਹ ਤੇ ਤਿੰਨ ਥੱਪੜ ਮਾਰੇ ਕਿ ਜੋ ਕਰਨਾ ਹੰਗਾਮਾ ਬਾਹਰ ਕਰੋ, ਇੱਥੇ ਨਹੀਂ ਕਰਨਾ। ਕਸਟਮਰ ਨੂੰ ਮੈਂ ਟੀ-ਸ਼ਰਟ ਫੜ ਕੇ ਬਾਹਰ ਲੈ ਕੇ ਆਈ। ਇਹਨਾਂ ਨੇ ਭਜਾਤਾ ਗਾਹਕ।
ਕੀ ਗੱਲ ਕੀ ਹੋਈ ਆ?
ਨਾ ਮੇਰੀ ਆਈਡੀ ਲਈ, ਨਾ ਇਹਨਾਂ ਨੇ ਗਾਹਕ ਦੀ ਆਈਡੀ ਲਈ।
ਮੈਡਮ, ਤੁਹਾਡਾ ਨਾਮ
ਨਹੀਂ, ਗਲਤ ਕੰਮ ਹੁੰਦਾ ਇੱਥੇ।
ਗਲਤ ਕੰਮ ਹੁੰਦਾ ਜੀ ਇੱਥੇ।
ਕਿਹੜੀ ਜਗ੍ਹਾ ਤੇ?
ਇੱਥੇ ਮੈਨੂੰ ਡੇਢ ਸਾਲ ਹੋ ਗਿਆ ਆਂਦੇ, ਪਰ ਪਹਿਲੀ ਵਾਰੀ ਰੋਲਾ ਹੋਇਆ ਇਹਨਾਂ ਨਾਲ।
ਕਿਹੜੀ ਆ, ਕੀ ਨਾਮ ਹੈ ਜੀ?
ਮੇਰਾ ਨਾਮ ਟੀਨਾ।
ਹੋਟਲ ਦਾ ਕੀ ਨਾਮ, ਕਿੱਥੇ ਆਏ ਸੀਗੇ?
ਹੋਟਲ ਸੀਜੇ ਗੈਸਟ ਹਾਊਸ।
ਕਿੱਥੇ ਹੈ, ਦਿਖਾਓ।
ਆ ਸਾਹਮਣੇ।
ਬਿਲਕੁਲ, ਸੀਜੇ ਗੈਸਟ ਹਾਊਸ ਦੇ ਬਾਹਰ ਦੀਆਂ ਤਸਵੀਰਾਂ ਸਾਂਝੀਆਂ ਕੀ
ਬਿਨਾਂ ਆਈਡੀਆਂ ਤੋਂ, ਬਿਨਾਂ ਆਈਡੀਆਂ ਤੋਂ ਰੂਮ ਦਿੰਦੇ ਆ ਇਹ।
ਕੀ ਹੋ-
ਬਿਨਾਂ ਆਈਡੀਆਂ ਤੋਂ ਰੂਮ ਦਿੰਦੇ ਆ।
ਤੁਹਾਡਾ ਕਸਟਮਰ ਕਿੱਥੇ ਆ?
ਕਸਟਮਰ ਦੌੜਾਤਾ ਇਹਨਾਂ ਨੇ।
ਨਹੀਂ, ਕੀ ਕਸਟਮਰ ਕੀ ਇੱਥੇ ਰਾਤ ਨੂੰ ਕੀ ਕਰਨ ਕੀ ਆਏ ਸੀਗੇ?
ਮੈਂ ਬੱਸ ਸਟੈਂਡ ਤੋਂ ਕਸਟਮਰ ਚੱਕ ਕੇ ਇੱਥੇ ਆਈ ਸੀ ਬੱਸ ਸਟੈਂਡ।
ਨਹੀਂ, ਕਿਹੜਾ ਕਸਟਮਰ ਸੀਗਾ?
ਸਰ, ਬੱਸ ਸਟੈਂਡ ਰੂਮ ਨਹੀਂ ਮਿਲਦੇ।
ਅੱਛਾ।
ਐਸਐਚਓ ਸਰ ਨੇ ਮਨਾ ਕੀਤਾ, ਬੱਸ ਸਟੈਂਡ ਰੂਮ ਨਹੀਂ ਦੇਣੇ।
ਅੱਛਾ।
ਪਰ ਇਹ ਹੋਟਲ ਹੀ ਹਟਦਾ ਰੂਮ ਦੇਣੋਂ। ਇਹ ਹੋਟਲ 'ਚ ਹੀ ਆਈਦਾ ਭਾਈ ਜਦੋਂ ਆਈਦਾ।
ਤੇ ਕੋਈ ਨਸ਼ਾ ਵਗੈਰਾ ਵੀ ਕਰਦੇ ਤੁਸੀਂ?
ਹਾਂਜੀ।
ਕੋਈ ਨਸ਼ਾ ਵਗੈਰਾ ਵੀ ਕਰਦੇ?
ਮੈਂ ਡਰਿੰਕ ਕੀਤੀ ਹੈ।
Drink?
Drink ਕੀਤੀ, ਮੈਂ ਸਭ ਕੁਝ ਸੱਚ ਬੋਲ ਰਹੀ ਹਾਂ।
ਨਹੀਂ, ਤੁਸੀਂ ਇੱਥੇ
ਕਸਟਮਰ ਨੇ ਵੀ ਕੀਤੀ ਡਰਿੰਕ, ਮੈਂ ਵੀ ਕੀਤੀ ਸੀਗੀ। ਤੇ ਇਹ ਸਾਡੇ ਕੋਲ ਪਾਈਆ ਪਾਈਆ ਲੈ ਕੇ ਪੀਂਦੇ ਆ। ਮਾੜੀ ਮੋਟੀ ਵੱਜ ਜਾਂਦੀ ਨਾ, ਇਹਨਾਂ ਨੂੰ ਦੇ ਕੇ ਜਾਈਦਾ।
ਤੁਹਾਡਾ ਤੁਹਾਡਾ ਪਾਈਆ ਪੀ ਜਾਂਦੇ ਜੀ?
ਕਰੋ ਗੱਲ।
ਹੈਂ, ਆਪਾਂ ਦੇ ਕੇ ਜਾਈਦਾ ਇਹਨਾਂ ਨੂੰ ਜਾਂਦੇ ਹੋਏ, ਵੱਜ ਜਾਂਦਾ ਵਾ।
ਕਾਹਦਾ? ਨਹੀਂ, ਅੰਦਰ ਇਦਾਂ ਸ਼ਰਾਬ ਵਗੈਰਾ ਪੀਣ ਨੂੰ ਅਲਾਊਡ ਹੈ ਇੱਥੇ?
ਪੀਂਦੇ ਆ ਜੀ, ਪੀਂਦੇ। ਅੰਦਰ ਉਹ ਕਮਰਾ ਬਣਾਇਆ ਪਿਆ ਬਹਿਣ ਨੂੰ ਇਹਨਾਂ ਨੇ ਆਪਣਾ।
ਅੱਛਾ ਜੀ।
ਹਾਂਜੀ।
ਨਹੀਂ, ਅੱਜ ਹੋਈ ਗੱਲ ਕੀ ਹੋਈ ਸੀਗੀ ਤੁਹਾਡੀ?
ਅੱਜ ਗੱਲ ਹੋਈ ਸੀਗੀ ਸਰ, ਮੈਂ ਕਸਟਮਰ ਲੈ ਕੇ ਆਈ ਸੀ, ਠੀਕ ਹੈ। ਕਸਟਮਰ ਨੇ ਤਿੰਨ ਸੌ ਰੁਪਏ ਰੂਮ ਦਾ ਦਿੱਤਾ, ਨਾ ਮੇਰੀ ਆਈਡੀ ਲਈ, ਨਾ ਗਾਹਕ ਦੀ ਆਈਡੀ ਲਈ, ਠੀਕ ਹੈ। ਉੱਪਰ ਸਾਨੂੰ ਭੇਜਤਾ ਇੱਕ ਸੌ ਪੰਜ ਨੰਬਰ ਕਮਰੇ 'ਚ।
ਨਹੀਂ, ਜਿੱਦਾਂ ਕਸਟਮਰ ਲੈ ਕੇ ਆਉਂਦੇ, ਕਮਿਸ਼ਨ ਕਮਿਸ਼ਨ ਲੈਂਦੇ?
ਵਿਰੋਧ, ਮੇਰੇ ਪੈਸੇ ਨਹੀਂ ਸਰ ਮਿਲੇ। ਮੇਰੇ ਪੈਸੇ ਨਹੀਂ ਮਿਲੇ, ਮੇਰੇ ਪੈਸੇ ਨਹੀਂ ਮੈਨੂੰ ਮਿਲੇ ਸਰ, ਠੀਕ ਹੈ।
ਕਮਿਸ਼ਨ ਲੈਂਦੇ ਤੁਸੀਂ?
ਤੁਹਾਨੂੰ ਆਂਦੇ ਨੂੰ ਕਿੰਨਾ ਸਮਾਂ ਹੋ ਗਿਆ ਇੱਥੇ?
ਤੁਹਾਡੇ ਪੈਸੇ ਕੌਣ ਲੈ ਗਿਆ?
ਅੰਕਲ ਨੇ ਮੇਰੇ ਥੱਪੜ ਮਾਰੇ।
ਤੁਹਾਡੇ ਪੈਸੇ ਕੌਣ ਲੈ ਗਿਆ?
ਮੇਰੇ ਪੈਸੇ ਸਰ ਮੈਨੂੰ ਮਿਲੇ ਹੀ ਨਹੀਂ, ਕਸਟਮਰ ਕੋ ਨਹੀਂ ਮਿਲੇ।
ਕਸਟਮਰ ਕਿੱਥੇ ਤੁਹਾਡੇ?
ਕਸਟਮਰ ਨੇ ਰੂਮ ਦਾ ਦਿੱਤੇ, ਕਸਟਮਰ ਇਹਨਾਂ ਨੇ ਦੜਾਤਾ। ਕਹਿੰਦੇ ਜੋ ਲੜਾਈ ਕਰਨੀ ਬਾਹਰ ਜਾ ਕੇ ਕਰੋ, ਸਾਡੇ ਹੋਟਲ 'ਚ ਨਾ ਕਰੋ।
ਨਹੀਂ, ਜਿੱਦਾਂ ਤੁਸੀਂ ਕੁੱਟ ਮਾਰ ਦਾ ਕਹਿ ਰਹੇ ਹੋ, ਕਿੰਨੇ ਕੀਤੀ ਹੈ?
ਅੰਕਲ ਨੇ, ਆਹ ਸਿਆਣੇ ਜੀ ਅੰਕਲ ਜਿਹੜੇ ਖੜੇ ਆ, ਇਹਨਾਂ ਨੇ ਮੇਰੇ ਤਿੰਨ ਥੱਪੜ ਮਾਰੇ ਉੱਪਰ ਕਮਰੇ 'ਚ।
ਸਰ, ਹੋਈ ਇਦਾਂ ਦੀ ਗੱਲ ਤੁਹਾਡੇ ਨਾਲ ਕੁੱਟ ਮਾਰ ਦੀ?
ਕੀ ਹੋਇਆ ਕਿ ਅੰਕਲ ਜੀ?
ਇੱਥੇ ਜਦੋਂ ਮਰਜ਼ੀ ਆ ਜਿਓ, ਇੱਥੇ ਕੁੜੀਆਂ ਰਾਤ ਨੂੰ ਦੇਖਿਓ।
ਨੀਚੇ ਜਾ ਕੇ
ਆਹ ਜਗ੍ਹਾ ਤੇ ਬਾਹਰ ਇੱਥੇ ਕੁੜੀਆਂ ਬੈਠੀਆਂ ਹੁੰਦੀਆਂ, ਛੇ ਛੇ ਜਾਣੀਆਂ ਕੁੜੀਆਂ ਇੱਥੇ ਬੈਠੀਆਂ ਹੁੰਦੀਆਂ।
ਕਿੱਥੇ?
ਭਾਜੀ, ਆਹ ਜਗ੍ਹਾ ਤੇ ਛੇ ਛੇ ਜਾਣੀਆਂ ਕੁੜੀਆਂ ਬੈਠੀਆਂ ਹੁੰਦੀਆਂ। ਸਾਰੀ ਰਾਤ ਆਈਓ, ਸਾਰੀ ਰਾਤ ਤੁਹਾਨੂੰ ਇੱਥੇ ਕੁੜੀਆਂ ਮਿਲਣਗੀਆਂ। ਆਹ ਹੋਟਲ 'ਚ ਕੰਮ ਲਾਣਗੀਆਂ।
ਆ।
ਕੀ ਨਾਮ ਹੈ ਹੋਟਲ ਦਾ?
ਹੋਰ ਕੋਈ ਹੋਟਲ ਨਹੀਂ ਦਿੰਦਾ।
ਕਿਹੜਾ ਹੋਟਲ ਹੈ ਜੀ?
ਆਹ ਹੋਟਲ ਸੀ ਜੇ ਗੈਸਟ ਹਾਊਸ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਆਂਦੇ ਨੂੰ?
ਮੈਨੂੰ ਸਰ ਡੇਢ ਸਾਲ ਹੋਇਆ।
ਡੇਢ ਸਾਲ ਹੋ ਗਏ। ਡੇਢ ਸਾਲ 'ਚ ਇੱਕ ਵਾਰੀ ਪੁਲਿਸ ਨੇ ਚੈਕਿੰਗ ਨਹੀਂ ਕੀਤੀ?
ਇਹ ਨਹੀਂ ਸਾਨੂੰ ਪਤਾ, ਇਹ ਨਹੀਂ ਸਾਨੂੰ ਪਤਾ, ਕਿਉਂਕਿ ਕਦੀ ਲੜਾਈ ਨਹੀਂ ਹੋਈ ਇਹਨਾਂ ਨਾਲ, ਅੱਜ ਪਹਿਲੀ ਵਾਰੀ ਹੋਈ
ਨਹੀਂ, ਤੁਸੀਂ ਡੇਢ ਸਾਲ ਤੋਂ ਪਹਿਲਾਂ ਕਿਉਂ ਨਹੀਂ ਤੁਸੀਂ ਵਿਰੋਧ? ਪਹਿਲਾਂ ਵੀ ਵਿਰੋਧ ਨਹੀਂ ਕੀਤਾ ਤੁਸੀਂ? ਅੱਛਾ
ਮਤਲਬ ਪਹਿਲੇ ਤੁਹਾਡਾ ਵੀ ਕੰਮ ਚੱਲਦਾ ਸੀਗਾ ਤੇ ਉਹਨਾਂ ਦਾ ਵੀ ਕੰਮ ਚੱਲਦਾ ਸੀ, ਠੀਕ ਹੈ?
ਆ। ਹਾਂ, ਮੈਂ ਵੀ ਕਰਦੀ ਸੀ ਕੰਮ, ਮੈਂ ਵੀ ਕਰਦੀ ਸੀ,
ਅੱਛਾ
ਗਲਤੀ ਜਿੰਨੀ ਹੁਣ ਤੁਹਾਡੀ ਵੀ ਗਲਤੀ ਹੈ।
ਮੈਂ ਵੀ ਕਰਦੀ ਸੀ, ਮੈਂ ਝੂਠ ਨਹੀਂ ਬੋਲਦੀ, ਮੈਂ ਵੀ ਆਂਦੀ ਸੀਗੀ।
ਹੂੰ
ਸਾਨੂੰ ਤਿੰਨ ਸੌ ਰੁਪਏ ਚ ਰੂਮ ਮਿਲਦਾ ਸੀ, ਜੇ ਨਾਈਟ ਕਰਨੀ ਸੱਤ ਸੌ ਰੁਪਏ ਚ ਮਿਲਦਾ ਸੀ ਰੂਮ।
ਅੱਛਾ,
ਅੱਛਾ
ਕੋਈ ਆਈਡੀ ਨਹੀਂ ਲੈਂਦੇ, ਕੋਈ ਕੁਛ ਨਹੀਂ ਲੈਂਦੇ।
ਅੱਛਾ।
ਇਹਨਾਂ ਨੂੰ ਪੁੱਛੋ, ਮੇਰੀ ਆਈਡੀ ਦਿਖਾ ਦਿਓ।
ਅੱਛਾ, ਕੋਈ ਨਹੀਂ ਆਈਡੀ ਲੈਂਦੇ ਜੀ? ਨਹੀਂ, ਇਕੱਲੇ ਇਹ ਨਹੀਂ ਲੈਂਦੇ ਕਿ ਬਾਕੀ ਹੋਟਲ ਵਾਲੇ ਵੀ?
ਮੈਂ ਕੱਲ ਨਾਈਟ ਲਾਈ ਹੈ,
ਹੂੰ।
ਨਹੀਂ, ਜੇ ਉਹ ਕਹਿਣ ਤੁਸੀਂ ਆਏ ਨਹੀਂ ਇੱਥੇ, ਫੇਰ
ਪੁੱਛੋ ਮੇਰੀ ਆਈਡੀ ਹੈਗੀ। ਇਹਨਾਂ ਦੇ ਕੈਮਰੇ ਖੁਲਾਓ, ਕੈਮਰੇ ਲੱਗੇ ਅੰਦਰ,
ਕਰੋ ਨਾ ਗੱਲ, ਪੁੱਛੋ ਇਹਨਾਂ ਨੂੰ।
ਕੈਮਰੇ ਲੱਗੇ ਅੰਦਰ, ਕੈਮਰਾ
ਹੂੰ
ਸੋ ਬਿਲਕੁਲ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੀ ਲੜਕੀ ਇੱਕ ਵਿਰੋਧ ਕਰ ਰਹੀ ਹੈ।
ਖੋਲ ਕੇ ਦੋ, ਕੈਮਰੇ ਖੋਲੋ ਆਪਣੇ, ਖੋਲੋ ਕੈਮਰੇ। ਕਿਉਂ ਨਹੀਂ ਹੈਗੇ ਕੈਮਰੇ?
ਸੀਜੇ ਗੈਸਟ ਹਾਊਸ ਦਾ ਨਾਮ ਇੱਕ ਗੈਸਟ ਹਾਊਸ ਦਾ, ਉੱਥੇ ਕੋਈ ਵਿਵਾਦ ਹੋ ਰਿਹਾ। ਦੇਖ ਸਕਦੇ ਹੋ ਲੜਕੀ ਇੱਥੇ
ਕੈਮਰੇ ਤੁਹਾਡੇ ਕੈਮਰੇ ਲੱਗੇ, ਕੈਮਰੇ
ਅੰਕਲ, ਹੋਇਆ ਕੀ, ਗੱਲ ਕੀ ਹੋਈ ਆ?
ਭਾਰੀ ਹੰਗਾਮਾ ਕਰ ਰਹੀ ਹੈ।
ਕੈਮਰੇ ਖੁਲਾਓ।
ਇਹ ਇਹ ਜੀ
ਤਸਵੀਰਾਂ ਤੁਹਾਨੂੰ ਜਲੰਧਰ
ਇਹਨਾਂ
ਕਸਟਮਰ ਲੈ ਕੇ ਆਈ
ਸ਼ਹਿਰ ਤੋਂ ਜਿਹੜੀਆਂ ਸਾਂਝੀਆਂ ਕੀਤੀਆਂ
ਦੇ ਕੈਮਰੇ ਲੱਗੇ ਆ ਜੀ,
ਠੀਕ ਹੈ ਜੀ, ਕਸਟਮਰ ਲੈ ਕੇ ਆਈ
ਜਾ ਰਹੀਆਂ ਨੇ।
ਨਹੀਂ, ਉਹ ਤੁਸੀਂ ਕੋਈ ਆਈਡੀ ਵਗੈਰਾ ਨਹੀਂ ਲਿੱਤੀ ਇਹਨਾਂ ਕੋ?
ਕੈਮਰੇ ਲੱਗੇ ਇਹਨਾਂ ਦੇ।
ਆਈਡੀ ਲਈ ਆ, ਇਹਦੀ ਆਈਡੀ ਆ ਮੇਰੇ ਕੋਲ, ਇਹਦੀ ਆਈਡੀ ਆ, ਇਹਦੀ ਆਈਡੀ ਮੇਰੇ ਕੋਲ ਆ, ਠੀਕ ਹੈ ਜੀ।
ਨਹੀਂ ਲੈਂਦੇ ਜੀ। ਇਹਨਾਂ ਨੂੰ ਕੋ ਰਜਿਸਟਰ ਤੇ ਦਿਖਾ ਦਿਓ ਆਈਡੀ ਜੇ ਲਿੱਤੀ ਹੋਵੇ।
ਇਹ ਉੱਪਰ ਜਾ ਕੇ ਬਹਿਸ ਕਰਨ ਲੱਗ ਪਈ।
ਸਮਾਂ ਮੈਂ ਆਪਣੀ ਸਕੂਟੀ ਵੀ ਲਾ ਕੇ ਆਈ ਹਾਂ ਆਪਣੀ।
ਪਹਿਲਾਂ ਕਹਿੰਦੀ ਮੈਨੂੰ ਪੈਸੇ, ਉਹਨੇ ਪੈਸੇ ਵੀ ਦਿੱਤੇ ਇਹਨੂੰ, ਇਹ ਕਹਿੰਦੀ ਮੈਨੂੰ ਪੈਸੇ ਨਹੀਂ ਦਿੱਤੇ।
ਕਿੱਥੇ ਲਾਈ ਸਕੂਟਰੀ ਤੇ ਕਿੱਥੇ ਲਾਈ ਹੈ?
ਉਹਨੂੰ ਗਲੋਂ ਫੜ ਲਿਆ ਕਸਟਮਰ ਨੂੰ, ਕਸਟਮਰ ਨੂੰ ਫੜ ਕੇ ਮੈਂ ਇਹਨੂੰ ਉੱਪਰ ਜਾ ਕੇ
ਅੰਕਲ ਨੇ ਮੈਨੂੰ ਮਾਰਿਆ।
ਮਤਲਬ ਲੋਕਲ ਆਈਡੀ ਦੇ ਵਿੱਚ ਰਹਿ ਸਕਦੇ ਬੰਦੇ ਲੈ?
ਨਹੀਂ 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 ਜੀ, ਨਹੀਂ ਨਹੀਂ ਰਹਿ ਸਕਦੇ।
ਨਹੀਂ ਆਈਡੀ ਦਿੰਦੇ ਜੀ, ਇਹ ਆਈਡੀ ਲੈਂਦੇ, ਤਿੰਨ ਸੌ ਰੁਪਏ ਚ ਬਲੈਕ ਚ ਰੂਮ
ਸਿਰਫ ਇਹਨੂੰ ਮੈਂ
ਨਹੀਂ, ਇਹਨਾਂ ਦੀ
ਦਿੰਦੇ ਆ।
ਪਿਆਰ ਨਾਲ ਕਿਹਾ, ਇਹਨੂੰ ਮਤਲਬ ਪਿਆਰ ਨਾਲ ਕਿਹਾ, ਮੈਂ ਕਿਹਾ
ਵੀ ਲੋਕਲ ਆਈਡੀ, ਇਹਨਾਂ ਦੇ ਕਸਟਮਰ ਦੀ ਵੀ ਲੋਕਲ ਆਈਡੀ ਸੀ।
ਕਸਟਮਰ ਵੀ ਲੋਕਲ ਸੀਗਾ, ਮੈਂ ਵੀ ਲੋਕਲ ਸੀ।
ਨੀਚੇ ਜਾਓ। ਇਹ
ਤੇ ਲੋਕਲ ਆਈਡੀ, ਉਹ ਲੋਕਲ ਆਈਡੀ ਲੈ ਕੇ ਰੱਖ ਸਕਦੇ ਇੱਥੇ ਆ?
ਇਹਨਾਂ ਨੂੰ ਪਤਾ ਹੈ, ਪਰ ਆਈਡੀਆਂ ਨਹੀਂ ਲੈਂਦੇ।
ਹੂੰ
ਤਿੰਨ ਸੌ ਰੁਪਏ ਚ ਦਸ ਦਸ ਮਿੰਟ ਲਈ ਰੂਮ ਦਿੰਦੇ ਆ,
ਇਹ ਪਹਿਲਾਂ ਕਹਿੰਦੀ ਕਿ ਮੈਂ ਡੇਢ ਸਾਲ ਹੋ ਗਿਆ ਮੈਨੂੰ ਇੱਥੇ ਆਉਂਦੀ ਨੂੰ, ਪਹਿਲਾਂ
ਹਾਂਜੀ,
ਦਸ ਦਸ ਪੰਦਰਾਂ
ਪਹਿਲੇ
ਕਹਿੰਦੀ ਕਿ ਡੇਢ ਸਾਲ ਹੋ
ਪੰਦਰਾਂ ਮਿੰਟ ਲਈ ਛੋੜ ਲਈ ਰੂਮ
ਆਂਦੀ ਰਹੀ ਹੈ ਕੁੜੀ?
ਨਹੀਂ ਜੀ, ਇਹ
ਦਿੰਦੇ। ਆਨੀ ਆ ਮੈਂ ਸਰ,
ਫਸਟ ਟਾਈਮ ਆਈ?
ਕਾਹਦੇ
ਪਹਿਲਾਂ ਕਹਿੰਦੀ ਵੀ ਡੇਢ ਸਾਲ
ਰੈਗੂਲਰ ਆਨੀ ਆ
ਲਈ ਰੂਮ ਦਿੰਦੇ ਆ?
ਹੋ ਗਿਆ, ਫੇਰ ਕਹਿੰਦੀ ਨਹੀਂ ਜੀ ਮੈਂ ਨਹੀਂ ਕਦੀ ਆਈ।
ਮੈਂ ਤੇ ਸਰ, ਮੈਂ ਰੈਗੂਲਰ ਆਨੀ ਆ ਤੇ।
ਪਹਿਲਾਂ
ਉਹ ਕਹਿ ਰਹੇ ਨਹੀਂ ਆਂਦੀ, ਪਹਿਲੀ ਵਾਰੀ ਆਈ ਹੈ ਜੀ।
ਪਹਿਲਾਂ ਕਹਿੰਦੀ ਵੀ ਮੈਂ ਡੇਢ ਸਾਲ ਹੋ ਗਿਆ ਮੈਨੂੰ ਆਉਂਦੀ ਡੇਲੀ ਡੇਲੀ ਆਉਂਦੀ ਆ।
ਇਹਨਾਂ ਨੂੰ ਕੋ ਕੈਮਰੇ ਖਲਾਓ। ਡੇਢ ਸਾਲ ਤੋਂ ਮੈਂ ਆ ਰਹੀ, ਡੇਢ ਸਾਲ ਤੋਂ।
ਪਹਿਲਾਂ ਕਹਿੰਦੀ ਡੇਲੀ, ਕਦੀ ਕਹਿੰਦੀ ਮੈਂ ਨਹੀਂ ਆਉਂਦੀ।
ਬਿਲਕੁਲ ਦੇਖ ਸਕਦੇ ਹੋ, ਜਿਸਮ ਫਰੋਸ਼ੀ ਦਾ ਧੰਦਾ ਬੱਸ ਸਟੈਂਡ ਦੇ ਦੱਸਿਆ ਜਾ ਰਿਹਾ। ਬੱਸ ਸਟੈਂਡ ਤੋਂ ਇੱਕ ਕਸਟਮਰ ਲੈ ਕੇ ਆਈ ਸੀਗੀ ਤੇ ਸਟੇਸ਼ਨ ਦੇ ਉੱਤੇ ਹੋਟਲ ਦੇ ਵਿੱਚ ਦੇਹ ਵਪਾਰ ਦਾ ਧੰਦਾ ਇੱਥੇ ਚੱਲ ਰਿਹਾ ਸੀਗਾ ਤੇ ਉੱਪਰ ਜਾ ਕੇ ਇਹਦੀ ਕਸਟਮਰ ਦੇ ਨਾਲ ਬਹਿਸ ਹੋਈ ਤੋਂ ਉਸ ਤੋਂ ਬਾਅਦ ਇਹ ਲੜਕੀਆਂ ਦੇਖ ਸਕਦੇ ਹੋ ਜੀ।
ਕੁੱਟਿਆ ਗਿਆ ਵਾ।
ਕੀ ਨਾਮ ਤੁਹਾਡਾ?
ਮਿਲਦਾ ਟੀਨਾ, ਟੀਨਾ ਨਾਮ ਹੈ ਮੇਰਾ।
ਨਾਮ ਕੀ ਤੁਹਾਡਾ? ਆਈਡੀ ਇਹ ਟੀਨਾ ਲੜਕੀ ਹੈ ਜੋ ਦੇਹ ਵਪਾਰ ਦਾ ਧੰਦਾ ਕਰਨ ਇਹ ਹੋਟਲ ਦੇ ਵਿੱਚ ਇੱਥੇ ਪਹੁੰਚੀ ਸੀਗੀ ਤੇ ਇਹਨਾਂ ਦਾ
ਜਿਹੜਾ ਵਿਵਾਦ ਜਿਹੜਾ ਅ, ਜਿਨ੍ਹਾਂ ਦਾ ਹੋਟਲ ਆ, ਉਹ ਕਹਿੰਦੇ ਕੋਈ
ਸਾਰੀਆਂ ਭੱਜ ਗਈਆਂ।
ਕਿਆ ਹੋਟਲ ਵਾਲੇ ਰੱਖਦੇ ਆ ਕੁੜੀ?
ਗੱਲਬਾਤ ਨਹੀਂ ਹੋਈ ਔਰ ਬਿਨਾਂ ਆਈਡੀ ਤੋਂ ਇੱਥੇ ਰੂਮ ਆ ਜਿਹੜੇ
ਤੁਸੀਂ ਤੀਜੇ ਦਿਨ ਨਹੀਂ ਹੋਟਲ ਨਹੀਂ ਰੱਖਦੇ,
ਹਾਂਜੀ।
ਦਿੱਤੇ ਜਾਂਦੇ ਨੇ।
ਤੁਸੀਂ ਚੌਥੇ ਦਿਨ ਆ ਜਿਓ, ਪੰਜਵੇਂ ਦਿਨ ਆ ਜਿਓ, ਤੁਹਾਨੂੰ ਕੁੜੀਆਂ ਸ਼ਰੇਆਮ ਮਿਲੂਗੀਆਂ ਬੈਠੀਆਂ।
ਉੱਥੇ ਜਿਹੜਾ ਕਾਫੀ ਭਾਰੀ ਜਿਹੜਾ ਵਿਵਾਦ ਹੋ ਰਿਹਾ।
ਕੀ ਮੰਗ ਕੀ ਤੁਹਾਡੀ ਮੰਗ ਕੀ ਆ?
ਠੀਕ ਹੈ, ਮੰਗ ਇਹ ਆ ਕਿ ਮੇਰੇ
ਤੁਹਾਨੂੰ ਲਗਾਤਾਰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ।
ਨੇ ਕਿੰਨੇ ਥੱਪੜ ਕਿੰਨੇ ਮਾਰੇ?
ਥੱਪੜ ਅੰਕਲ ਨੇ ਕਿਉਂ ਮਾਰੇ? ਅੰਕਲ ਨੇ ਜਦ ਮੈਂ ਪੈਸੇ ਦੇ ਦਿੱਤੇ,
ਕਿਉਂ ਥੱਪੜ ਕਿਉਂ ਮਾਰੇ?
ਉਹ ਕਹਿੰਦੇ ਮੈਂ ਨਹੀਂ ਮਾਰੇ ਥੱਪੜ ਜੀ।
ਕੋਈ ਭਾਈ
ਆ ਵੀ ਸੀਗੇ ਨਾਲ, ਉਹ ਮੁੰਡਾ ਵੀ ਨਾਲ ਸੀਗਾ,
ਨਹੀਂ ਮਾਰਿਆ ਪਿਆਰ।
ਅੱਛਾ,
ਸਰ, ਤੁਸੀਂ ਮਾਰਿਆ ਹੀ ਥੱਪੜ?
ਠੀਕ ਹੈ, ਪਰ ਉਹ ਭਾਜੀ ਨੇ ਮੈਨੂੰ ਕੁਛ ਨਹੀਂ ਕਿਹਾ, ਉਹ ਭਾਜੀ ਨੇ ਮੈਨੂੰ ਕੁਛ ਨਹੀਂ ਕਿਹਾ।
ਨਹੀਂ ਨਹੀਂ, ਉਹ ਕਹਿੰਦੇ ਤੁਸੀਂ ਤੁ- ਤੁਹਾਡਾ ਨਾਂ ਲਾ ਰਹੇ।
ਵਿੱਚ ਥੋੜੀ ਪਿੱਛੇ ਰੱਖਣਾ ਬਰਾਬਰ ਰੱਖੀਦਾ ਹੁੰਦਾ ਹੱਥ ਥੋੜੀ
ਉਹ ਯੋਧਾ ਭਾਜੀ ਨੇ ਮੈਨੂੰ ਕੁਛ ਨਹੀਂ ਕਿਹਾ,
ਥੱਪੜ ਕਿਹਨੇ ਮਾਰੇ?
ਮੂੰਹ ਨੂੰ ਲਾਉਣ ਦੇਣਾ ਉਹਨੂੰ।
ਇਹ ਭਾਜੀ ਨੇ ਮੈਨੂੰ ਕੁਛ ਨਹੀਂ ਕਿਹਾ। ਅੰਕਲ ਨੇ ਮਾਰ ਕੇ ਮੈਨੂੰ ਥੱਲੇ ਲਾਇਆ ਪੌੜੀਆਂ ਤੋਂ।
ਇਹਨੂੰ ਇਹਨੂੰ ਮੈਂ ਕਿਹਾ ਵੀ ਪਿਆ ਬਾਹਰ ਜਾ ਕੇ ਆਪਣੀ ਗੱਲਬਾਤ ਕਰੋ ਜਾਂ ਕੋਈ ਮਤਲਬ ਉਹਨੇ ਕੀ ਕੋਈ ਇਹਦੇ ਥੱਪੜ ਨਹੀਂ ਮਾਰੇ, ਕੋਈ ਥੱਪੜ ਨਹੀਂ ਮਾਰੀ ਇਹਨੇ।
ਗੱਲਬਾਤ ਕਰੋ। ਹਾਂ, ਹੁਣ ਤੁਸੀਂ ਮੰਨ ਗਏ ਨਾ? ਮੰਨ ਗਏ ਨਾ? ਕਸਟਮਰ ਆਇਆ ਸੀ, ਮੰਨ ਗਏ ਨਾ? ਕਸਟਮਰ ਆਇਆ ਸੀ।
ਨਹੀਂ ਨਹੀਂ,
ਤੁਸੀਂ ਮੰਨ ਗਏ ਨਾ? ਕਸਟਮਰ ਆਇਆ ਸੀਗਾ,
ਕਸਟਮਰ
ਕਸਟਮਰ ਆਇਆ ਸੀ ਸਰ?
ਮੰਨ ਗਏ ਨਾ?
ਆਇਆ ਸੀ ਤੁਹਾਡੇ ਕੋਲ?
ਸਰ,
ਇਲਜ਼ਾਮ ਨਹੀਂ ਹੈ, ਝੂਠੇ ਇਲਜ਼ਾਮ
ਤੁਸੀਂ ਮੰਨ ਗਏ ਨਾ?
ਸਰ, ਕਸਟਮਰ ਆਇਆ ਸੀ ਤੁਹਾਡੇ ਕੋਲ?
ਕੋਈ ਗੱਲ।
ਇਹ ਮੰਨ ਗਏ।
ਕਸਟਮਰ ਆਇਆ ਸੀ?
ਇਹਨਾਂ ਨੂੰ ਪੁੱਛੋ ਹੁਣੇ ਕਿੱਦਾਂ ਮੰਨੇ ਫਿਰ।
ਇਹ ਬਾਹਰੋਂ ਲੈ ਕੇ ਆਂਦੀ ਆ ਜ਼ਬਰਦਸਤੀ, ਮਤਲਬ ਯਾਨੀ ਕਿ ਅੰਦਰ ਜਾ ਕੇ ਮਤਲਬ ਕਹਿੰਦੀ ਮੈਨੂੰ ਪੈਸੇ ਦਿੱਤੇ ਆ ਇਹਨੇ, ਉਹਨੇ ਪੈਸੇ ਦਿੱਤੇ ਇਹਨੂੰ, ਇਹ ਮੁੱਕਰਦੀ, ਕਹਿੰਦੀ ਨਹੀਂ ਦਿੱਤੇ।
ਨਹੀਂ, ਉੱਪਰ ਰੂਮ 'ਚ ਗਏ ਸੀਗੇ।
ਉੱਪਰ ਰੂਮ 'ਚ ਗਏ ਆ।
ਸਰ, ਮੈਂ ਤੁਹਾਨੂੰ ਕਮਰਿਆਂ 'ਚ ਦੇ ਲਓ
ਇਹ ਮੁੱਕਰਦੀ ਅੱਜ ਦੇ ਸਾਹਮਣੇ ਮਤਲਬ ਯਾਨੀ ਕਿ ਹੋਈ ਆ ਇਸ
ਨਹੀਂ,
ਕੌਂਡਮ,
ਵਾਸਤੇ।
ਉਹ ਕਹਿੰਦੇ ਅੱਗੇ ਵੀ ਆਨੇ ਅਸੀਂ, ਕਹਿੰਦੇ ਵੀ ਹਾਂਜੀ।
ਇਹਨਾਂ ਦੇ ਕਮਰਿਆਂ 'ਚ ਕੌਂਡਮ ਵੇਖੋ ਕਿੰਨੇ ਕੁ ਪਏ ਹੋਣੇ ਆ।
ਹਾਂਜੀ,
ਜਾਓ, ਕਮਰਿਆਂ 'ਚ ਕੌਂਡਮ ਵੇਖੋ, ਜਾਓ। ਡਸਟਬਿਨ ਭਰੇ ਹੋਣੇ ਆ ਇਹਨਾਂ ਦੇ, ਡਸਟਬਿਨ ਭਰੇ ਹੋਣੇ ਆ।
ਇਹ ਫਰੇਮ ਤਾਂ ਬਣਾਉਂਦੇ ਆ।
ਹੁਣ ਤੱਕ ਭਾਵੇਂ ਖਾਲੀ ਕਰਤੇ ਹੋਣੇ ਇਹਨਾਂ ਨੇ।
ਮੈਂ ਕਿਹਾ ਜੇ ਜੇ ਇੱਕ ਵੀ ਲੱਭ ਜਾਵੇ, ਇੱਕ ਵੀ ਲੱਭ ਜਾਵੇ, ਕੋਈ ਗੱਲ ਨੀ, ਖਾਲੀ ਹੁਣ ਇੱਕ ਮਿੰਟ ਦੇ ਵਿੱਚ।
ਆਹ ਤੇ ਖਾਲੀ ਕਰਤੇ ਹੋਣੇ ਆ, ਉਹ ਤੇ ਖਾਲੀ ਕਰਤੇ ਹੋਣੇ ਆ। ਸੋਹਣੀਆਂ ਕਿੰਨੀਆਂ ਕੁੜੀਆਂ ਇੱਥੇ ਆਉਂਦੀਆਂ।
ਬਿਲਕੁਲ, ਇਹ ਦੇਖ ਸਕਦੇ ਹੋ, ਲੜਕੀ ਦੇਹ ਵਪਾਰ ਦਾ ਧੰਦਾ ਇੱਥੇ ਕਰਨ ਆਈ ਸੀਗੀ ਤੇ ਹੋਟਲ ਵਾਲੇ ਨੇ ਇਹਦੇ ਵੱਲੋਂ ਕਿਹਾ ਜਾ ਰਿਹਾ ਥੱਪੜ ਮਾਰੇ ਨੇ ਇਹਨੂੰ ਤੇ ਉਸ ਤੋਂ ਬਾਅਦ
ਅੰਕਲ, ਮੈਂ ਕੰਮ ਬੰਦ ਕਰਾ ਕੇ ਰਹੂੰਗੀ ਜੇ ਮੇਰਾ ਮੈਨੂੰ ਏਦਾਂ ਕੀਤਾ ਨਾ ਮਾਰਿਆ, ਮੈਂ ਕੰਮ ਬੰਦ ਕਰਾ ਕੇ ਰਹੂੰਗੀ ਤੇਰਾ, ਕੰਮ ਬੰਦ ਕਰਾ ਕੇ ਰਹੂੰਗੀ ਤੇਰਾ।
ਸੋ ਸਿੱਧੇ ਤੌਰ ਤੇ ਕਹਿ ਰਹੀ ਹੈ ਜੀ ਲੜਕੀ, ਮੈਂ ਕੰਮ ਬੰਦ ਕਰਾਵਾਂਗੀ, ਮੈਂ ਕਰਾਉਂਗੀ ਮਾੜਾ ਧੰਦਾ ਬੰਦ।
ਹਾਂ, ਕੰਮ ਬੰਦ ਕਰਾਉਂਗੀ ਤੇਰਾ, ਕੰਮ ਨਹੀਂ ਕਰਨ ਦਊਂਗੀ ਤੈਨੂੰ।
ਸਿੱਧੀਆਂ ਧਮਕੀਆਂ ਸਿੱਧੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਕੰਮ ਬੰਦ ਕਰਵਾਇਆ ਜਾਏਗਾ।
ਹਾਂ, ਕੰਮ ਨਹੀਂ ਕਰਨ ਦਊਂਗੀ। ਇੱਥੇ ਕੁੜੀਆਂ ਸਰ ਅੱਜ ਤੋਂ ਦੀ ਇੱਥੇ ਦੇਹ ਵਪਾਰ ਦਾ ਚੱਲਦਾ ਜੀ।
ਕਾਹਦਾ ਕੰਮ ਚੱਲਦਾ ਇੱਥੇ? ਕਿੰਨੀਆਂ ਲੜਕੀਆਂ ਸੀ ਜਿਹੜੀਆਂ ਇੱਥੇ ਤੁਹਾਡੀਆਂ?
ਇੱਥੇ ਸੋਲਾਂ, ਇੱਥੇ ਚਾਰ ਪੰਜ ਜਾਣੀਆਂ ਬੈਠੀਆਂ ਹੁੰਦੀਆਂ। ਆਪ ਭਾਜੀ ਸਿਕਿਉਰਿਟੀ ਗਾਰਡ ਹੈਗੇ, ਇਹਨਾਂ ਨੂੰ ਵੀ ਪਤਾ ਵਾ ਕੀ ਚੱਲਦਾ ਇੱਥੇ। ਪੁੱਛ ਲਓ, ਭਾਵੇਂ ਪੁੱਛ ਲਓ। ਭਾਜੀ, ਸੱਚ ਦੱਸੀ, ਤੈਨੂੰ ਰੱਬ ਦਾ ਵਾਸਤਾ ਹੀ, ਸੱਚ ਦੱਸੀ।
ਨਹੀਂ, ਤੁਹਾਡੇ ਕਿੰਨੇ ਪੈਸੇ ਰੋਕੇ
ਨਹੀਂ, ਇਹ ਤੁਹਾਡੀ ਸਿਕਿਉਰਿਟੀ ਲਈ ਥੋੜੀ ਖੜੇ ਜੀ ਉਹਦੀ ਦੁਕਾਨ।
ਮੇਰਾ ਹਜ਼ਾਰ ਰੁਪਇਆ ਇਹਨਾਂ ਨੇ ਕਢਵਾਇਆ ਵਾ।
ਕੀ ਚੀਜ਼ ਦਾ ਲਿੱਤਾ ਤੁਹਾਡੇ ਕੋਲ ਹਜ਼ਾਰ ਰੁਪਏ?
ਮੈਂ ਸਰ ਕੰਮ ਕਰਨ ਆਈ ਸੀਗੀ, ਹਜ਼ਾਰ ਰੁਪਏ ਦੀ ਮੇਰੀ ਕਸਟਮਰ ਨਾਲ ਗੱਲ ਹੋਈ, ਤਿੰਨ ਸੌ ਰੁਪਏ ਦੀ ਰੂਮ ਦੀ ਗੱਲ ਹੋਈ ਸੀ। ਇਹਨਾਂ ਨੇ ਕਸਟਮਰ ਨੇ ਮੈਨੂੰ ਪੈਸੇ ਨੀ ਦਿੱਤੇ। ਮੈਂ ਇੱਕ ਕੰਮ ਬੱਸ ਸਟੈਂਡ ਪਹਿਲਾਂ ਲਾ ਕੇ ਆਈ ਗਈ ਦੀ ਗੱਡੀ 'ਚ ਮਿਲ ਕੇ ਆਈ ਸੀਗੀ, ਠੀਕ ਹੈ। ਇਹ ਇਹਨਾਂ ਦੇ ਹੋਟਲ 'ਚ ਆਏ ਆ, ਮੈਨੂੰ ਤੇ ਇਹ ਇਹਨਾਂ ਨੇ ਰੂਮ ਦੇ ਪੈਸੇ ਲਿੱਤੇ ਆ ਤੇ ਬੰਦਾ ਰੌਲਾ ਪਾਉਣ ਲੱਗ ਪਿਆ, ਮੈਂ ਪੈਸੇ ਨੀ ਦੇਣੇ ਕੁਛ ਵੀ। ਮੇਰਾ ਉਹਨਾਂ ਆਪਸੀ ਹੋ ਗਿਆ, ਸਕਿੰਗ ਸੁਕਿੰਗ ਕਹਿਣ ਨੂੰ ਕਹਿੰਦਾ ਸੀ, ਮੈਂ ਨਹੀਂ ਕਿਹਾ, ਠੀਕ ਹੈ। ਇਹ ਅੰਕਲ ਆਏ, ਅੰਕਲ ਨੇ ਮੇਰੇ
ਨਹੀਂ, ਵਲਗਰ ਵਲਗਰ ਚੀਜ਼ਾਂ ਨਾ ਬੋਲੋ,
ਗਲਤ ਨਾ ਬੋਲੋ ਜੀ,
ਅੰਕਲ ਨੇ ਮੇਰੇ ਥੱਪੜ
ਵਲਗਰ ਚੀਜ਼ਾਂ ਨਾ ਬੋਲੋ ਜੀ, ਸਾਰੇ ਦੇਖ ਰਹੇ ਨੇ।
ਪਰਿਵਾਰ ਵੀ ਦੇਖ ਰਹੀ, ਫੈਮਲੀਆਂ ਦੇਖ ਰਹੀਆਂ, ਲਾਈਵ ਨਾ ਗਲਤ ਬੋਲੋ।
ਮਾਰਨੇ ਸ਼ੁਰੂ ਕਰ ਦਿੱਤੇ। ਅੰਕਲ ਨੂੰ ਪੁੱਛੋ ਥੱਪੜ ਮੇਰੇ ਕਿਸ ਬੇਸ ਤੇ ਮਾਰੇ।
ਬਿਲਕੁਲ, ਇਹ ਦੇਖ ਸਕਦੇ ਹੋ, ਇਹ ਇੱਕ ਲੜਕੀ ਹੈ ਜੋ ਦੇਹ ਵਪਾਰ ਦਾ ਧੰਦਾ ਇੱਥੇ ਕਰਨ ਆਈ ਸੀਗੀ।
ਅੰਕਲ ਕਹਿੰਦਾ ਜੋ ਲੜਾਈ ਕਰਨੀ ਬਾਹਰ ਚੱਲ ਕੇ ਕਰੋ, ਇੱਥੇ ਨਹੀਂ ਕਰਨੀ।
ਦੱਸਿਆ ਜਾ ਰਿਹਾ ਹੋਟਲ ਵਾਲੇ ਨੇ ਇਹਨੂੰ ਥੱਪੜ ਮਾਰੇ ਨੇ, ਥੱਪੜ ਮਾਰੇ ਨੇ ਤੇ ਇਹਨਾਂ ਦਾ ਗਾਹਕ ਵੀ ਭਜਾ ਦਿੱਤਾ ਗਿਆ।
ਪਰ ਇਹ ਹੋਟਲ 'ਚ ਇਹੀ ਗਲਤ ਆ। ਹਾਂਜੀ, ਇੱਕ ਸੌ ਪੰਜ ਨੰਬਰ
ਇਹ ਗਾਹਕ ਕਿੱਥੇ ਗਿਆ ਤੁਹਾਡਾ ਜੀ?
ਦਾਗ ਦੌੜਾਤਾ ਇਹਨਾਂ ਨੇ।
ਸਰ, ਉਹ ਕਹਿੰਦੇ ਇੱਕ ਸੌ ਪੰਜ ਨੰਬਰ ਕਮਰੇ 'ਚ ਮੈਂ ਗਈ ਸੀ।
ਨਹੀਂ, ਉਹਦਾ ਤੁਸੀਂ ਇੱਥੇ ਦੇਹ ਵਪਾਰ ਦਾ ਧੰਦਾ ਕਰਨ ਆਉਂਦੇ ਹੋ, ਤੁਹਾਨੂੰ ਉਹਦਾ ਮਤਲਬ ਆਂਦਾ ਨਹੀਂ ਕਿ ਗਲਤ ਕੰਮ ਕਿਉਂ ਕਰਦੇ ਤੁਸੀਂ?
ਸਰ,
ਕਿਹੜੀ ਮਜਬੂਰੀ ਤੁਹਾਡੀ ਇਦਾਂ ਦੀ
ਮਜਬੂਰੀ ਹੋ ਗਈ ਐਸੀ ਕਿ
ਸਰ, ਸਾਡੀਆਂ ਮਜਬੂਰੀਆਂ, ਸਾਡੇ ਖਰਚੇ ਨਹੀਂ ਹੁੰਦੇ, ਠੀਕ ਹੈ ਨਾ? ਅਸੀਂ ਸਫਾਈ ਪੋਚੇ ਕਰਕੇ ਸਾਡੇ ਖਰਚੇ ਨਹੀਂ ਪੂਰੇ ਹੁੰਦੇ,
ਅੱਛਾ।
ਹੈ?
ਠੀਕ ਹੈ? ਚਾਰ ਪੰਜ ਹਜ਼ਾਰ ਰੁਪਏ 'ਚ ਸਾਡੇ ਖਰਚੇ ਨਹੀਂ ਪੂਰੇ ਹੁੰਦੇ, ਤਾਂ
ਕਿਹੜੇ ਖਰਚੇ ਤੁਹਾਡੇ ਇਦਾਂ ਦੇ ਆ ਜਿਹੜੇ ਲੱਖਾਂ ਰੁਪਇਆ ਤੁਹਾਨੂੰ ਚਾਹੀਦਾ ਜੀ?
ਲੱਖਾਂ ਰੁਪਇਆ ਨਹੀਂ ਸਾਨੂੰ ਚਾਹੀਦਾ। ਸਾਨੂੰ ਕੋਈ ਦਸ ਪੰਦਰਾਂ ਹਜ਼ਾਰ ਦੀ ਨੌਕਰੀ ਲਵਾ ਦੇ, ਮੈਂ ਉਹ ਵੀ ਕਰਨ ਨੂੰ ਤਿਆਰ ਆ, ਠੀਕ ਹੈ?
ਇਸ ਹੋਟਲ ਤੇ ਕਿਹੜਾ ਕੰਮ ਹੁੰਦਾ? ਇਸ ਹੋਟਲ ਤੇ ਕਿਹੜਾ ਕੰਮ ਹੁੰਦਾ? ਗਲਤ ਕੰਮ ਹੁੰਦਾ?
ਇੱਕ ਸੌ ਪੰਜ ਨੰਬਰ ਰੂਮ ਇਹ ਹੋਟਲ 'ਚ ਕੰਮ ਹੀ ਇਹ ਚੱਲਦਾ ਜੀ।
ਨਹੀਂ, ਇਸ ਹੋਟਲ 'ਚ ਕੰਮ ਕਿਹੜਾ? ਬਿਲਕੁਲ, ਇਹ ਤਸਵੀਰ ਹੈ ਜਲੰਧਰ ਰੇਲਵੇ ਸਟੇਸ਼ਨ ਰੋਡ ਦੇ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿੱਥੇ ਹੋਟਲ ਦੇ ਵਿੱਚ ਇੱਕ ਲੜਕੀ ਆਈ ਸੀਗੀ ਦੇਹ ਵਪਾਰ ਦਾ ਧੰਦਾ ਕਰਨ ਤੇ ਦੱਸਿਆ ਜਾ ਰਿਹਾ ਕੋਈ ਗੱਲ ਹੋਈ ਤੇ ਹੋਟਲ ਵਾਲੇ ਨੇ ਇਹਨੂੰ ਥੱਪੜ ਮਾਰੇ ਗਏ। ਇਹ ਦੇਖ ਸਕਦੇ ਹੋ, ਤਸਵੀਰਾਂ ਲਗਾਤਾਰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਸਾਡਾ ਚੈਨਲ ਦੇਹ ਵਪਾਰ ਦਾ ਧੰਦਾ ਹੋ ਰਿਹਾ ਸੀਗਾ ਜੀ, ਦੱਸਿਆ ਜਾ ਰਿਹਾ ਇੱਥੇ ਗਲਤ ਕੰਮ ਹੁੰਦਾ ਸੀਗਾ ਤੇ ਪਰ ਸਾਡਾ ਚੈਨਲ ਕਿਸੇ ਵੀ ਗੱਲ ਦੀ ਪੁਸ਼ਟੀ ਨਹੀਂ ਕਰਦਾ। ਸੀਜੇ ਗੈਸਟ ਹਾਊਸ ਤੇ ਵੱਡੇ ਆਰੋਪ ਲੱਗ ਰਹੇ ਨੇ। ਵੱਡੀਆਂ ਤਸਵੀਰਾਂ,
ਮਨਾ ਕਰ ਦਿੱਤਾ, ਕਹਿੰਦਾ ਇਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ, ਤੂੰ ਨਾਲ ਗੱਲ ਕਰ ਲੈ।
ਵੱਡੀਆਂ ਤਸਵੀਰਾਂ।
ਮੈਂ ਕਿਉਂ ਗੱਲ ਕਰਾਂ ਸਰ ਇਹਨਾਂ ਨਾਲ, ਦੱਸੋ? ਮੈਂ ਜਦ
ਨਹੀਂ, ਤੁਹਾਨੂੰ ਮਾਰਿਆ ਕਿਹਨੇ?
ਕੀ ਮੰਗ ਕੀ ਮੰਗ ਹੈ ਦੱਸੋ।
ਮੇਰੇ ਥੱਪੜ ਹੀ ਪੈ ਗਏ ਆ।
ਮਾਰਿਆ ਕਿਹਨੇ? ਮਾਰਿਆ ਕਿਹਨੇ ਤੁਹਾਨੂੰ?
ਮੰਗ ਸਰ, ਇੱਥੇ ਕੰਮ ਚੱਲਦਾ ਤੇ ਕੰਮ ਬੰਦ ਹੋਣਾ ਚਾਹੀਦਾ ਬਸ।
ਤੇ ਕੰਮ ਤੁਸੀਂ ਵੀ ਕਰਦੇ ਹੋ ਜਾਂ
ਮਾਰਿਆ ਕਿਹਨੇ ਤੈਨੂੰ?
ਬਸ
ਕਿੱਦਾਂ ਹੁਣ ਉੱਥੇ?
ਮਾਰਿਆ ਕਿਹਨੇ ਤੁਹਾਨੂੰ?
ਕੰਮ ਕਰਦੇ ਆ, ਅਸੀਂ ਕਰਦੇ ਆ।
ਮਾਰਿਆ ਕਿਹਨੇ
ਇਹ ਸਾਰੀ ਗੱਲ ਦਾ ਪਵਾੜਾ ਕੀ ਹੋਇਆ ਕੀ ਸੀ ਦੱਸੋ।
ਤੁਹਾਨੂੰ? ਤੁਹਾਨੂੰ ਮਾਰਿਆ ਕਿਹਨੇ?
ਲਫੜ ਕਿੱਥੋਂ ਪਿਆ ਇਹਨਾਂ ਨੂੰ?
ਤੁਸੀਂ ਇੱਥੇ ਆਏ ਸੀ ਕਸਟਮਰ ਲੈ ਕੇ, ਉਸ ਤੋਂ ਬਾਅਦ ਕੀ ਹੋਇਆ?
ਮਾਰਿਆ ਕਿਹਨੇ?
ਨਾ
ਮਾਰਿਆ ਕਿਹਨੇ?
ਇੰਨਾ ਲਫੜ ਕਿੱਦਾਂ ਪੈ ਗਿਆ ਜੀ?
ਇਹਨਾਂ ਨੇ ਆਈਡੀਆਂ ਵੀ ਨਹੀਂ ਲਈਆਂ ਸਰ, ਨਾ ਮੇਰੀ ਲਈ ਨਾ ਗਾਹਕ ਦੀ ਲਈ।
ਉਹ ਤਾਂ ਤੁਸੀਂ ਕਹਿ ਰਹੇ ਹਰ ਵਾਰੀ ਨਹੀਂ ਲੈਂਦੇ, ਅੱਜ ਕੀ ਹੋਇਆ?
ਨਹੀਂ ਲੈਂਦੇ। ਨਹੀਂ, ਥੱਪੜ ਇਹਨਾਂ ਨੇ ਇਸ ਗੱਲ ਤੋਂ ਮਾਰੇ, ਕਸਟਮਰ ਕਹਿੰਦਾ ਮੈਂ ਪੈਸੇ ਦੇ ਦਿੱਤੇ।
ਥੱਪੜ ਕਿਉਂ ਮਾਰੇ ਉਹਨਾਂ ਨੇ?
ਮਾਰਿਆ ਕਿਹਨੇ? ਕਿਸ ਬੰਦੇ ਨੇ ਮਾਰਿਆ?
ਮੈਂ ਕਿਹਾ ਅੰਕਲ ਮੈਨੂੰ ਪੈਸੇ ਨਹੀਂ ਦਿੱਤੇ। ਅੰਕਲ ਨੇ ਮੇਰੇ ਥੱਪੜ ਮਾਰ ਕੇ ਥੱਲੇ ਲਾਤਾ, ਕਹਿੰਦਾ ਜਿਹੜੇ ਪੈਸੇ ਲੈਣੇ
ਕਿਸ ਬੰਦੇ ਨੇ ਮਾਰਿਆ?
ਇਹ ਇਹ ਜੀ ਇਹ ਪਹਿਲਾਂ ਮਤਲਬ ਇਹਨੇ ਕਿ ਪੈਸੇ ਮੰਗ ਗਈ ਇਹਨੇ, ਮਤਲਬ ਮੈਂ ਕਿਹਾ ਪੈਸੇ ਦਿੱਤੇ
ਤੂੰ ਬਾਹਰ ਜਾ ਕੇ ਗੱਲ ਕਰ, ਮੇਰੇ ਹੋਟਲ 'ਚ ਗੱਲ ਨਹੀਂ ਕਰਨੀ।
ਬਿਲਕੁਲ, ਅੰਕਲ ਜੀ ਹੋਟਲ ਵਾਲੇ ਵੀ ਨੇ, ਇਹਨਾਂ ਨਾਲ ਵੀ ਗੱਲਬਾਤ
ਆ, ਕਹਿੰਦੀ ਨਹੀਂ ਮੈਂ ਨਹੀਂ ਦੇ, ਮਤਲਬ ਫੇਰ ਮੰਨ ਗਈ,
ਨਾਮ ਕੀ?
ਕਰਦੇ ਆ।
ਫੇਰ ਕਹਿੰਦੀ ਹਾਂ ਮੈਨੂੰ ਦੇ ਦਿੱਤੇ ਪੈਸੇ।
ਨਾਮ ਤੁਹਾਡਾ ਭਾਈ, ਨਾਮ ਕੀ ਹੈ
ਅੰਕਲ ਨੇ ਕਿਹਾ ਮੇਰੇ ਹੋਟਲ 'ਚ ਗੱਲ ਨਹੀਂ
ਫੇਰ ਉੱਪਰ ਜਾ ਰਹੀ ਆ,
ਤੁਹਾਡਾ ਕੀ ਨਾਮ ਹੈ
ਕਰਨੀ,
ਭਾਈ?
ਸਰ?
ਫੇਰ ਉੱਪਰ
ਨਾਮ ਕੀ ਤੁਹਾਡਾ?
ਜੋ ਗੱਲ ਕਰਨੀ
ਜਾ ਰਹੀ ਆ,
ਤੁਹਾਡਾ ਨਾਮ ਕੀ ਭਾਜੀ?
ਬਾਹਰ ਜਾ ਕੇ ਕਰ।
ਫੇਰ ਉੱਪਰ ਜਾ ਰਹੀ ਆ, ਫੇਰ
ਤੁਹਾਡਾ ਨਾਮ
ਸਰ, ਨਾਮ ਕੀ ਤੁਹਾਡਾ?
ਉੱਪਰ ਜਾ ਰਹੀ ਆ।
ਨਾਮ ਕੀ ਭਾਈ ਤੁਹਾਡਾ?
ਕੀ ਨਾਮ ਆ
ਕਿੱਦਾਂ ਭਾਜੀ ਚੱਲਦਾ ਦੇਹ ਵਪਾਰ ਦਾ ਕੰਮ ਕੰਮ ਇੱਥੇ? ਹਾਂਜੀ ਚੱਲਦਾ ਵਾ। ਤੇ ਕਦੀ ਪ੍ਰਸ਼ਾਸਨ ਨਹੀਂ ਪਹੁੰਚਿਆ ਇੱਥੇ ਤੱਕ?
ਬਾਹਰ ਕਹਿੰਦਾ ਬੁਲਾ ਲਾ।
ਤੇ ਕਿਵੇਂ ਦੇਖਦੇ ਹੋ ਕਿ ਇੱਥੇ ਹੋਰ ਵੀ ਪਰਿਵਾਰਿਕ ਪਰਿਵਾਰ ਵੀ ਲੰਘਦੇ ਨੇ, ਇੱਥੇ ਰੇਲਵੇ ਸਟੇਸ਼ਨ ਕੋਲ ਆ, ਕਦੀ ਕੋਈ ਸਵਾਰੀ ਇੱਥੋਂ ਆਂਦੀ, ਕਦੀ ਕੋਈ ਆਂਦੀ, ਉਹਨਾਂ ਦੇ ਕਿੱਦਾਂ ਦਾ ਅਸਰ ਪੈਂਦਾ ਹੋਏਗਾ?
ਭਾਈ, ਅਗਲੇ ਲੰਘ ਜਾਏ, ਚਿੱਕੜ 'ਚ ਕਿਹੜਾ ਵੱਟੇ ਮਾਰਦਾ?
ਹਾਂ, ਕਿਵੇਂ ਕਿਵੇਂ ਦੇਖਦੇ ਹੋ, ਕੰਮ ਬੰਦ ਹੋਣਾ ਚਾਹੀਦਾ ਇੱਥੇ ਜਾਂ ਨਹੀਂ?
ਇਹ ਚਿੱਕੜ 'ਚ ਕਿਹੜਾ ਵੱਟਾ ਮਾਰੂ? ਬੰਦ ਤਾਂ ਹੋਣਾ ਚਾਹੀਦਾ ਭਾਜੀ ਕੰਮ, ਗਲਤ ਤਾਂ ਗਲਤ ਹੀ ਆ।
ਬਿਲਕੁਲ, ਦੇਖ ਸਕਦੇ ਹੋ ਲੋਕਾਂ ਦਾ ਜਮਾਵੜਾ, ਲੋਕਾਂ ਦਾ ਜਮਾਵੜਾ ਇੱਥੇ ਪਹੁੰਚ ਚੁੱਕਿਆ, ਕਿਉਂਕਿ ਇੱਥੇ ਦੇਹ ਵਪਾਰ ਦਾ ਕੰਮ ਹੁੰਦਾ ਸੀਗਾ। ਲੋਕ ਇੱਥੇ ਪਰੇਸ਼ਾਨ ਹੋ ਰਹੇ ਨੇ। ਦੇਖ ਸਕਦੇ ਹੋ ਇੱਕ ਲੜਕੀ ਇਲਜ਼ਾਮ ਲਗਾ ਰਹੀ ਹੈ ਕਿ ਮੈਂ ਕਸਟਮਰ ਲੈ ਕੇ ਇੱਥੇ ਆਈ ਸੀਗੀ ਤੇ ਕੁਝ ਪੈਸਿਆਂ ਦੀ ਗੱਲ ਤੋਂ ਲੈ ਕੇ ਮੈਨੂੰ ਥੱਪੜ ਮਾਰੇ ਗਏ ਹੋਟਲ ਮਾਲਕ ਵੱਲੋਂ। ਪਰ ਉਹਨਾਂ ਦਾ ਕਹਿਣਾ, ਅੰਕਲ ਤੁਸੀਂ ਆਈਡੀ ਦਿਖਾ ਸਕਦੇ ਹੋ? ਇੱਧਰ ਆਓ, ਆਇਓ ਥੋੜਾ ਅੱਗੇ ਆਇਓ।
ਹਾਂਜੀ ਹਾਂਜੀ ਮੈਂ
ਇਹ ਜਿਹੜੇ ਇਲਜ਼ਾਮ ਲਗਾ ਰਹੇ ਆ ਸਹੀ ਕਿ ਗਲਤ ਹੈ? ਸੋ ਝੂਠ ਹੈ ਜੀ।
ਇਹ ਸਭ ਝੂਠ ਹੈ ਜੀ, ਬਿਲਕੁਲ ਝੂਠ ਹੈ ਜੀ।
ਆਪਣੇ ਹੋਟਲ 'ਚ ਕਹਿੰਦੇ
ਉਹ ਕਹਿੰਦੀ ਆਈਡੀ ਤੋਂ ਬਗੈਰ ਹੈ। ਲੈ
ਸਰ? ਤੁਹਾਡੇ ਨਾਲ ਕੀ ਇਦਾਂ ਦੀ ਰੰਜਿਸ਼ ਜਿਹੜੇ ਝੂਠੇ
ਮੈਂ ਕਿਹਾ
ਇਹਨਾਂ ਨੇ ਮਾਰਿਆ ਤਾਂ
ਇਲਜ਼ਾਮ ਲਾਣਗੇ ਤੁਹਾਡੇ ਤੇ?
ਸਰ ਮਤਲਬ ਇਹ ਕਿ ਇਹਨੇ ਪਹਿਲਾਂ
ਮੈਂ ਇਹਨਾਂ ਨਾਲ ਲੜੀ।
ਤੁਹਾਡੇ ਕੈਮਰੇ ਲੱਗੇ ਸਰ ਇੱਥੇ?
ਗਾਹਕ ਦੇ ਨਾਲ ਗਾਹਕ ਦੇ ਨਾਲ ਇਹਨੇ ਮਤਲਬ ਕੀਤਾ ਜੀ।
ਕੈਮਰੇ ਲੱਗੇ ਆ?
ਸਰ, ਤੁਸੀਂ ਐਂਟਰੀ ਦੀ ਗੱਲ, ਐਂਟਰੀ ਦਿਖਾਓ ਪਹਿਲਾਂ।
ਮੇਰੀ ਪਹਿਲੀ ਗੱਲ ਜੀ, ਐਂਟਰੀ ਹਜੇ ਤਾਂ ਮਤਲਬ ਕਿ ਸਟਾਰਟਿੰਗ ਆਏ ਹੀ ਹਜੇ, ਹਜੇ ਆਏ ਹੀ ਹਜੇ, ਰੂਮ ਦੀ ਗੱਲ ਹੋਣੀ ਇੱਥੇ ਬਹਿਸ ਹੋਣ ਲੱਗ ਪਈ।
ਤੁਸੀਂ ਇਹਨਾਂ ਨੂੰ ਰੂਮ ਦਿੱਤਾ ਸੀ, ਆਏ ਨਾ? ਸਰ ਸਰ ਮੇਰੀ ਗੱਲ ਸੁਣੋ, ਪਹਿਲੇ ਵੀ ਆਏ ਹੋਣਗੇ ਕਦੀ?
ਕਦੀ ਪਹਿਲਾਂ ਆਉਂਦੇ ਆ, ਮਤਲਬ ਯਾਨੀ ਕੋਈ ਬਹਿਸ ਨਹੀਂ, ਕੋਈ ਗੱਲ ਨਹੀਂ,
ਅਸੀਂ
ਆਇਡੈਂਟੀਟੀ ਲਈ ਤੁਸੀਂ ਇਹਨਾਂ ਦੀ ਕਦੀ?
ਆਇਡੈਂਟੀਕਲ ਲਈ ਵੀ ਹੈ ਜੀ।
ਰੈਗੂਲਰ ਆਨੇ ਆ ਸਰ, ਰੈਗੂਲਰ ਆਨੇ ਆ,
ਦਿਖਾਓ।
ਹਾਂਜੀ,
ਰੈਗੂਲਰ ਆਨੇ ਇੱਥੇ।
ਇਹਨਾਂ ਕੋਲੋਂ
ਹਾਂਜੀ, ਨਾ
ਆਈਡੀ ਕਾਰਡ ਲੈਂਦੇ ਤੁਹਾਡੇ ਕੋਲੋਂ? ਉਹ ਕਹਿੰਦੇ ਲੈਂਦੇ ਹੀ ਨਹੀਂਗੇ ਤੁਸੀਂ।
ਕੋਈ ਆ ਦੇਖੋ ਜੀ,
ਕੋਈ ਨਹੀਂ, ਕੋਈ ਨਹੀਂ,
ਮੇਰੀ ਪੁਰਾਣੀ ਆਈਡੀ ਹੈਗੀ ਹੈ ਨਾ, ਉਹ
ਸਰ, ਕੱਲ ਨੂੰ ਕੋਈ ਬਾਹਰੀ ਵਿਅਕਤੀ ਆ ਜਾਵੇ
ਕਿ- ਕਰੂੰ ਦੀ ਅੱਜ ਦੀ ਹੁਣ ਦੀ
ਉਹ ਬੜੀ ਦੇਰ
ਇੱਥੇ ਆ ਕੇ ਤੁਹਾਡੇ ਕੋਲ
ਹੁਣ ਦੀ ਆਈਡੀ ਦਿਖਾਓ,
ਅੱਜ
ਡੇਟ ਵੀ
ਹੁਣ ਦੀ
ਦੀ ਦੇ ਲਓ ਜੀ, ਅੱਜ
ਭਾਜੀ,
WhatsApp ਦਿਖਾਓ,
ਕੋਈ
ਦੀ ਹੁਣ ਉਹ
ਆ
ਏਦਾਂ ਸਰ
ਕਿਹੜੀ ਮਤਲਬ ਯਾਨੀ
ਦਿਖਾਈਓ।
ਡੇਟ
ਕਿ ਕੋਈ ਆਈਡੀ
ਦਿਖਾਓ
ਸ਼ਹਿਰ ਚ
ਚੈੱਕ ਕਰ ਲਈ
ਦਿਖਾਓ।
ਆ ਕੇ ਏਦਾਂ ਦੀ ਕੋਈ ਘਟਨਾ ਕਰ ਜਾਵੇ ਆ ਕੇ, ਕੌਣ ਜ਼ਿੰਮੇਵਾਰ ਆ ਉਹਦਾ?
ਵੀਰੇ, ਵੀਰੇ ਡੇਟ ਚੈੱਕ
ਨਹੀਂ ਜ਼ਿੰਮੇਵਾਰ ਠੀਕ ਹੈ ਜੀ, ਉਹ
ਨਹੀਂ ਨਹੀਂ,
ਕਰ ਲਈ
ਮਤਲਬ ਮੰਨਦੇ
ਇੱਥੇ ਦੇਖੋ
ਕਿੱਦਾਂ ਦੀ
ਆਪਾਂ ਆਈਡੀ
ਨਾ,
ਆਈਡੀ ਆ?
ਲਈ ਦੀ ਆ।
ਵਿਦਆਊਟ ਆਈਡੀ ਤੁਸੀਂ ਰੂਮ ਦੇ ਰਹੇ
ਡੇਟ ਚੈੱਕ ਕਰ
क्या हुआ?
ਬੋਲੋ।
ਮੈਡਮ, ਤੁਸੀਂ ਕਹਿ ਰਹੇ ਹੋ? ਬਿਲਕੁਲ, ਕੁੜੀਆਂ ਹੀ ਕੁੜੀਆਂ, ਕੁੜੀਆਂ ਹੀ ਕੁੜੀਆਂ, ਦੇਖ ਸਕਦੇ ਹੋ।
ਹੋਰ ਕੁੜੀਆਂ ਇਕੱਠੀਆਂ ਹੋ ਗਈਆਂ।